ਲਾਇ ਚੱਚਾ ਬੱਚਾ ਫ੍ਰੀਜ਼ਕਟ ਹਸਪੀਟਲ ਚ ਚੱਲਦਾ ਪਿਆ ਤੇ ਬਾਕੀ ਟੈਸਟ ਹੁੰਦੇ ਨੇ ਹਰ ਫਿਜ਼ੀਆਚ ਵੀ ਚੱਲਦਾ ਹੈ ਦੋ ਪਾਸੇ ਚੱਲੀ ਜਾਂਦਾ ਹੈਗਾ ਹੁਣ ਉਹ ਟੈਕਟ ਕਰੀ ਜਾਂਦੇ ਨੇ ਤੇ ਪ੍ਰੋਬਲਮ ਜਾਦੀ ਵਧਦੀ ਜਾਂਦੀ ਵੀ ਜਾਨੀ ਕੱਟ ਨਹੀਂ ਦੇਈ ਹੈਗੀ ਉਹਨਾਂ ਨੇ ਕਿਹਾ ਵੀ ਦੋਦਾ ਚੇਂਜ ਹੀ ਕਰਨਾ ਪਵੇਗਾ ਤੁਸੀਂ ਆਪ ਦਾ ਕੋਈ ਪੈਸੇ ਤੇ ਲਦਾ ਹੱਲ ਕਰੋ ਮਾਂ ਬਾਪਾ ਜੀ ਮੇਰਾ ਬਚਪਨ ਤੋਂ ਹੀ ਪੂਰਾ ਹੋ ਗਿਆ ਵੀ ਮੈਂ ਦੇਖਿਆ ਹੀ ਨਹੀਂ ਕਮਾਂ ਉਦੋਂ ਬਾਅਦ ਫਿਰ ਮੈਂ ਮਾਂ ਮੈਣ ਜਾਂਦਾ ਸੀ ਸਪਾਲਿਆ ਸੰਭਿਆ ਸੀਗਾ ਜੋ ਗਾਇਸ ਕੋਟ ਨਾਲ ਕੀਤੀ ਉਦੋਂ ਬਾਅਦ ਫਿਰ ਮੈਂ ਆਪ ਹੀ ਸਾਰਾ ਸਿਰ ਤੇ ਦਾ ਘਰ ਲਿਆ ਤਿੰਨ ਤਿੰਨ ਮੈਲੇ ਜਗਾ ਲਈ ਸੀਗੀ ਉਹ ਵੀ ਹੁਣ ਬੱਚ ਕਰਕੇ ਮੈਂ ਗਹਿਣੇ ਰੱਖ ਦਿੱਤੇ ਨੰਬਰਦਾਰ ਨੂੰ ਦੇ ਦਿੱਤੀ ਮਾਂਗੇ ਹੀ ਕਰਦਾ ਵੀ ਮੇਰੇ ਬੱਚੇ ਦਾ ਇੱਜ਼ਤ ਕੀਤਾ ਜਾਵੇ ਫਿਰ ਮੈਨੂੰ ਕੋਈ ਮੰਗਣੀ ਹੈਗੀ ਹੈਗੀ ਮੇਰਾ ਬੱਚਾ ਠੀਕ ਹੋ ਜਾਏ ਮੈਨੂੰ ਹੋਰ ਕੁਝ ਨਹੀਂ ਚਾਹੀਦਾ ਮੇਰਾ ਬੱਚਾ ਠੀਕ ਕਰ ਦੋ ਭਾਜੀ ਬੱਚੇ ਦੀ ਕਿੰਨੀ ਉਮਰ ਹੈ ਤੇ ਕੀ ਬੱਚੇ ਨੂੰ ਰੋਕੀ ਹੈ ਮੇਰਾ ਬੱਚਾ 5-6 ਮਹੀਨੇ ਦਾ ਹੈਗਾ ਤੇ ਗੁਰਦੇ ਚ ਪ੍ਰੋਬਲਮ ਹੈ ਦੋਨਾਂ ਦੇ ਵੀ ਚੈੱਕ ਤੇ ਜਮੇ ਖਰਾਬ ਹੈ ਇੱਕ ਦਾ ਇਲਾਜ ਚੱਲੀ ਜਾਂਦਾ ਹੈ ਕਿ ਹੋਰ ਕੋਈ ਨਾੜੀ ਇੱਕ ਦਸ ਇਹ ਬਾਥਰੂਮ ਵਾਲੀ ਨਾੜੀ ਵੀ ਬਲੌਕ ਹੈ ਇਹਦੀ ਜੇ ਗਰੋਂ ਅੰਦਰ ਆਤ ਨੂੰ ਬਹੁਤ ਰੋਂਦਾ ਬਾਤ ਨੂੰ ਕੰਨ ਲੱਗਾ ਤੇ ਬਹੁਤ ਜ਼ਿਆਦਾ ਹੀ ਰੋਂਦਾ ਤੇ ਇਲਾਜ ਕਿੱਥੋਂ ਚੱਲਿਆ ਇਲਾਜ ਇਹ ਤਾਂ ਫੀਦਕੋਟ ਤੇ ਚੱਲ ਰਿਹਾ ਸਰਕਾਰੀ ਹਸਪਤਲ ਗੁਰਗੋਵਿੰਦ ਸਿੰਘ ਤੇ ਕੀ ਡਾਕਟਰ ਹੁਣ ਕੀ ਕਹਿੰਦੇ ਨੇ ਵੈਸੇ ਕੀ ਠੀਕ ਹੋ ਜਾਏਗਾ ਜਾਂ ਕੀ ਕਰਨਾ ਪਏ ਉਹ ਕਹਿੰਦੇ ਆਪਰੇਸ਼ਨ ਹੀ ਕਰਨਾ ਪੈਣਾ ਆਪਰੇਸ਼ਨ ਤਾਂ ਬਿਨਾ ਨਹੀਂ ਆਪਰੇਸ਼ਨ ਕੰਦੇ ਜ਼ਰੂਰੀ ਆ ਉਹਨਾਂ ਨੇ ਐਕਸ-ਰੇ ਵੀ ਕੀਤਾ ਸਾਰਾ ਕੁਝ ਕੀਤਾ ਕੋਈ ਹੱਲ ਨਹੀਂ ਹੋਇਆ ਕਹਿੰਦੇ ਆਪਰੇਸ਼ਨ ਹੀ ਆ ਹਾਂ ਜੀ ਗੁਰਦੇ ਦਾ ਆਪਰੇਸ਼ਨ ਕਹਿੰਦੇ ਹਾਂਜੀ ਕਹਿੰਦੇ ਗੁਰਦਾ ਚੇਂਜ ਕਰਨਾ ਪਊ ਇਹ ਇੰਨਾ ਤਾਂ ਫਿਰ ਲਾਜ ਤਾਂ ਕਿਸ ਤਰ੍ਹਾਂ ਕੋਈ ਪੈਸਾ ਤਾਂ ਕਿਵੇਂ ਖਿਆ ਰਹੇ ਨੇ ਕੁਝ ਡਾਕਟਰ ਉਹ ਕਹਿੰਦੇ ਪੈਸੇ ਆਪ ਦੇ ਪ੍ਰਬੰਧ ਕਰਕੇ ਰੱਖੋ ਹੁਣ ਕੀ ਪੈਸੇ ਕੋਣੋਂ ਫਿਰ ਹੁਣ ਤੁਸੀਂ ਲਾਜ ਨਹੀਂ ਕਰਵਾ ਰਹੇ ਹਾਂ ਹਾਂਜੀ ਪੈਸੇ ਸਾਡੇ ਘਰ 'ਚ ਹੈ ਨਹੀਂ ਕਮਾਉਣ ਵਾਲਾ ਕੋਈ ਹੈ ਨਹੀਂਗਾ ਦੇਖੀ ਆਪਣਾ ਇਹਦੇ ਫਾਦਰ ਸਾਹਿਬ ਕੀ ਕੰਮ ਕਰਦੇ ਨੇ ਇਹਦੇ ਫਾਦਰ ਸਾਹਿਬ ਡੇੜੀ ਕਰਦੇ ਆ ਕੋਈ ਕਮਾਉਣ ਤਾਂ ਹੋਰ ਕੋਈ ਸਾਡੇ ਨਾਲ ਨਹੀਂ ਨਹੀਂ ਕੋਈ ਨਹੀਂ ਹੈਗਾ ਕੋਈ ਸਾਡੇ ਘਰ ਦੇ ਵਿੱਚ ਤੇ ਕੀ ਮੰਗ ਕੀ ਤੁਸੀਂ ਵੈਸੇ ਕਰਦੇ ਅਸੀਂ ਮੰਗ ਹੀ ਕਰਦੇ ਹਾਂ ਕਿ ਸਾਡੇ ਬੱਚੇ ਦਾ ਇਲਾਜ ਕਰਾਇਆ ਜਾਵੇ ਬਸ ਹੋਰ ਸਾਡੀ ਕੋਈ ਮੰਗ ਨਹੀਂ ਹੈ ਕੀ ਨਾਮ ਕੀ ਦਾ ਇਹਦਾ ਨਾਮ ਦਿਲਰਾਜ ਤੁਹਾਡਾ ਕੀ ਨਾਮ ਹੈ ਮੇਰਾ ਨਾਮ ਰਣਜੀਤ ਕੋ ਵੀਰ ਦੀ ਉਮਰ ਹੈਗੀ 6 6 ਮਹੀਨੇ ਦਾ ਹੋ ਗਿਆ ਹੈ ਤੇ ਇਹਦਾ ਇੱਕ ਗੁਰਦਾ ਖਰਾਬ ਹੈਗਾ ਇੱਕ ਇੱਕ ਨੇ ਦੀ ਨਾਲੀ ਬਾਥ ਵਾਲੀ ਬਲੌਗ ਹੈਗੀ ਹੈ ਤੇ ਇੱਕ ਗੁਰਦੇ ਚ ਪ੍ਰੋਬਲਮ ਚੱਲੀ ਜਾਂਦੀ ਹੈ ਜਿਹੜਾ ਗੁਰਦਾ ਉਹ ਕਹਿੰਦੇ ਚੇਂਜ ਕਰਨਾ ਪੈਗਾ ਇਹ ਕਦੋਂ ਤੋਂ ਇਹਨੂੰ ਰੋਗ ਹੈਗਾ ਇਹ ਵੀਰੇ ਜੀ ਇਹ ਬਚਪਨ ਤੋਂ ਇਹਨੂੰ ਹੋ ਗਿਆ ਹੈ ਇਹ 6 ਮਹੀਨਾ ਦਾ ਹੋ ਗਿਆ ਹੈ ਤੇ ਬਚਪਨ ਤੋਂ ਹੀ ਲੈ ਕੇ ਰੋਕ ਹੈਗਾ ਇੱਕ ਮਸ਼ੀਨ 'ਚ ਵੀ ਰਿਹਾ ਮਹੀਨਾ ਤੇ ਉਹ ਤੱਕਰ ਮੁੱਕ ਮੁੱਕ ਹੀ ਗਿਆ ਸੀਗਾ ਤੇ ਫਿਰ ਜੇਕਰ ਬਾਬੇ ਨੇ ਸੁਣ ਲਈ ਤੇ ਫਿਰ ਠੀਕ ਹੋ ਗਿਆ ਫਿਰ ਉਹ ਦਵਾਈ ਲਾ ਚੱਲਦਾ ਪਿਆ ਪਰ ਰੋਂਦਾ ਬਹੁਤ ਵਿਚਾਰਾ ਦਰਿਆ ਨਹੀਂ ਜਾਂਦਾ ਹੈਗਾ ਤੇ ਇਹ ਲਾਜ ਕਿੱਥੇ ਹੋਏ ਦਾ ਚੱਲ ਰਿਹਾ ਲਾਜ ਚਾਚਾ ਬੱਚਾ ਫ੍ਰੀਜ਼ਕੋਡ ਹਸਪੀਟਲ ਚ ਚੱਲਦਾ ਪਿਆ ਤੇ ਬਾਕੀ ਟੈਸਟ ਹੁੰਦੇ ਨੇ ਹਰ ਫਿਜ਼ੀਓ ਵਿੱਚ ਵੀ ਚੱਲਦਾ ਹੋਏ ਦੋ ਪਾਸੇ ਚੱਲੀ ਜਾਂਦਾ ਹੈਗਾ ਤੇ ਹੁਣ ਉਹ ਕਟੈਕਟ ਕਰੀ ਜਾਂਦੇ ਨੇ ਤੇ ਪ੍ਰੋਬਲਮ ਜਾਦੀ ਵਧੀ ਜਾਂਦੀ ਵੀ ਯਾਨੀ ਕੱਟ ਨਹੀਂ ਰਹੀ ਹੈਗੀ ਉਹਨਾਂ ਨੇ ਕਿਹਾ ਵੀ ਗੋਦਾ ਚੇਂਜ ਕਰਨਾ ਪਵੇਗਾ ਤੇ ਤੁਸੀਂ ਆਪ ਦਾ ਕੋਈ ਪੈਸੇ ਤੇ ਲਦਾ ਹੱਲ ਕਰੋ ਵੀ ਬੱਚੇ ਨੂੰ ਜਾਨ ਨੂੰ ਵੀ ਖਤਰਾ ਹੈਗਾ ਜੇ ਲੈਟ ਹੀ ਮਤ ਰੋਕੇ ਤੇ ਬੱਚਾ ਜਾਨ ਜਾ ਸਕਦੀ ਹੈ ਕਿਉਂ ਨਹੀਂ ਤੁਸੀਂ ਕਰਾ ਰਹੇ ਕੀ ਤੁਹਾਡੇ ਕੋਲ ਰੋਜ਼ਗਾਰ ਕੀ ਕੀ ਕਮਾਈ ਹੈ ਤੁਹਾਡੇ ਕੋਲ ਭਾਜੀ ਕਮਾਈ ਦਿਹਾੜੀਦਾਰ ਬੰਦਾ ਮੈਂ ਮੈਂ ਆਪ ਵੀ ਠੀਕ ਨਹੀਂ ਰਹਿਦਾਗਾ ਤੇ ਦਿਹਾੜੀ ਦਾ ਪਾ ਕਰਕੇ ਤੇ ਬੱਚਿਆਂ ਨੂੰ ਪਾਲਦਾ ਸੰਭਾਲਦਾ ਹੈਗਾ ਤੇ ਨਾਲ ਘਰ ਦੇ ਵੀ ਵਿਚਾਈ ਪੋਚੇ ਪੋਚੇ ਲਾ ਕੇ ਤੇ ਟਾਈਮ ਪਾਸੇ ਸਰਕਲ ਚਲਾਉਣੇ ਆ ਹੁਣ ਜਰੋਂ ਦਾ ਬੱਚਾ ਬਿਮਾਰ ਹੈ ਮਿੱਤਰ ਦਿਹਾੜੀ ਵੀ ਨਹੀਂ ਜਾਇਆ ਜਾਂਦਾ ਮੈਂ ਆਪ ਵੀ ਠੀਕ ਨਹੀਂ ਦਿੰਦਾ ਹੈਗਾ ਇਹ ਬੱਚੇ ਦੇ ਜੀ ਕਾਰਨ ਹੈਗਾ ਮੈਂ ਚਾਹਣਾ ਵੀ ਮੇਰੇ ਬੱਚੇ ਦੀ ਮੇਰਾ ਲਾਜ ਕਰਾ ਦੇ ਵਧੀਆ ਥਾਂ ਤੇ ਜਦ ਮੇਰਾ ਬੱਚਾ ਠੀਕ ਹੋ ਜਾਵੇ ਕੀ ਤੁਹਾਡੇ ਮਾਪੇ ਕੋਈ ਨਾਲ ਸਾਥ ਦਿੰਦੇ ਮਾਪੇ ਜੀ ਮੇਰਾ ਬਚਪਨ ਤੁਸੀਂ ਪੂਰਾ ਹੋ ਗਿਆ ਵੀ ਮੈਂ ਦੇਖਿਆ ਹੀ ਨਹੀਂ ਕਬਾਬ ਤੇ ਉਦੋਂ ਬਾਅਦ ਫਿਰ ਮੈਂ ਮਾਂ ਮਹਿਣ ਜਾਂਦਾ ਸੀ ਸਪਾਲਿਆ ਸੰਭਿਆ ਸੀਗਾ ਵੀ ਜੋ ਗਾ ਸਪੋਰਟ ਨਾ ਕੀਤੀ ਉਦੋਂ ਬਾਅਦ ਫਿਰ ਮੈਂ ਆਪ ਹੀ ਸਾਰਾ ਸਿਰ ਤੇ ਦਾ ਘਰ ਲਿਆ ਤਿੰਨ ਮਹੀਨੇ ਜਗਾ ਲਈ ਸੀਗੀ ਉਹ ਵੀ ਹੁਣ ਬੱਚੇ ਕਰਕੇ ਮੈਂ ਗਹਿਣੇ ਰੱਖ ਦਿੱਤੇ ਨੰਬਰਦਾਰਨ ਦੇ ਦਿੱਤੀ ਤੇ ਵੀ ਜਣਕੀ ਵੀ ਸਾਰਾ ਕੁਝ ਜਣਕੀ ਵੀ ਹੁਣ ਮੈਂ ਆਦਾ ਗਹਿਣੇ ਕੀਤਾ ਹੈ ਜਿਹੜਾ ਹੈਗਾ ਹੀ ਮਾੜਾ ਮੋਟਾ ਰੋਜ਼ਗਾਰ ਹਟਲ ਵਿੱਚ ਕੰਮ ਵੀ ਨਹੀਂ ਜਾਇਆ ਜਾਂਦਾਗਾ ਵੀ ਬੱਚੇ ਨੂੰ ਮੈਨੂੰ ਹਫਤੇ ਬਾਅਦ ਲਿਜਾਣਾ ਪੈਂਦਾਗਾ ਤੇ ਗੱਡੀ ਤੋਂ ਇਲਾਵਾ ਹੋਰ ਕਮਾਈ ਦਾ ਸਾਧਨ ਕੋਈ ਨਹੀਂ ਹੈਗਾ ਦਿਹਾੜੀ ਤੋਂ ਇਲਾਵਾ ਭਾਜੀ ਕੋਈ ਮੇਰੇ ਕੋਲ ਹੋਰ ਕੋਈ ਸਾਧਨ ਨਹੀਂ ਹੈਗਾ ਤੇ ਬੱਚੇ ਦੀ ਕਿੰਨੀ ਉਮਰ ਸੀ ਕਦੋਂ ਦੇ ਸੀ ਨੰਬਰ ਉਹ ਕਦੋਂ ਦਾ ਬੱਚੇ ਬਈ ਉਮਰ 6 ਮਹੀਨੇ ਦਾ ਹੋ ਗਿਆ ਬੱਚਾ ਦੇ ਜਿਹੜਾ ਜਨਮ ਹੋਇਆ ਉਦੋਂ ਤੇ ਲੈ ਕੇ ਯਾਨੀ ਕਿ ਇੱਕ ਮਸ਼ੀਨ ਚ ਪੈ ਗਿਆ ਸੀ ਇਹ ਤੇ ਮਹੀਨਾ ਤੇ ਮਸ਼ੀਨ ਚ ਹੀ ਰਹੇ ਵਿਕਰ ਤੇ ਮੁਕਮਕੀ ਗਿਆ ਸੀਗਾ ਤੇ ਫਿਰ ਹੁਣ ਗਾਂ ਦੇ ਕਿਸਮਤ ਨਾਲ ਯਾਨੀ ਕਿ ਅੱਖਾਂ ਖੋਲ ਲੀਆਂ ਤੇ ਇਹ ਤੱਕ ਲੱਚਲੇ ਪਰ ਰਾਤ ਨੂੰ ਜਿਹੜਾ ਹੁੰਦਾ ਇਹ ਜਰਿਆ ਨਹੀਂ ਜਾਂਦਾ ਵੀ ਨਾ ਤਾਂ ਅਸੀਂ ਇਹਨੂੰ ਦਵਾਈ ਦੇ ਸਕਦੇ ਉਹ ਜੀ ਟਰੈਕਟਰਾਂ ਤੋਂ ਬਗੈਰ ਤੇ ਵੀ ਹੋਰ ਵੀ ਪ੍ਰੋਬਲਮ ਹਾਂਜੀ ਗੁਰਦੇ ਤੇ ਲਾਵੇ ਇੱਕ ਦੀ ਬਾਥੂ ਵਾਲੀ ਨਾਲੀ ਬਲੌਕ ਹੈਗੀ ਹੈ ਜਿਹੜਾ ਨਾਲੀ ਦੇ ਦਾ ਬਾਥੂ ਨੂੰ ਕਰਦਾ ਹੈ ਬੜਾ ਰੋਂਦਾ ਹੈ ਜਿਹੜੀ ਜਰਿਆ ਨਹੀਂ ਜਾਂਦਾ ਹੈਗਾ ਲਾਜ ਕੀ ਕੋਈ ਸੰਸਤਾ ਨਾਲ ਕਿਸੇ ਨਾਲ ਗੱਲਬਾਤ ਨਹੀਂ ਹੋਣੀ ਚਾਹੀਦੀ ਗੱਲਬਾਤ ਭਾਜੀ ਕਿਸੇ ਨੇ ਸਾਡੀ ਕੋਈ ਨਹੀਂ ਸੁਣਵਾਈ ਕੀਤੀ ਹੈਗੀ ਬੜਾ ਸੀ ਕਿਹਾ ਤੇ ਬੜਾ ਸੀਗਾ ਜਿੱਤੇ ਜਿੱਤੇ ਸਾਨੂੰ ਦੱਸਿਆ ਪਰ ਕੋਈ ਨਹੀਂ ਸਾਡੀ ਕਿਸੇ ਨੇ ਸੁਣੀ ਹੈਗੀ ਕਿ ਤੁਸੀਂ ਮੰਗ ਕੀ ਕਰਦੇ ਮੰਗੇ ਹੀ ਕਰਦਾ ਵੀ ਮੇਰੇ ਬੱਚੇ ਦਾ ਇਲਾਜ ਕੀਤਾ ਜਾਵੇ ਹੋਰ ਮੈਨੂੰ ਕੋਈ ਮੰਗ ਨਹੀਂ ਹੈਗੀ ਹੈਗੀ ਮੇਰਾ ਬੱਚਾ ਠੀਕ ਹੋ ਜਾਏ ਮੈਨੂੰ ਹੋਰ ਕੁਝ ਨਹੀਂ ਚਾਹੀਦਾ ਮੇਰਾ ਬੱਚਾ ਠੀਕ ਕਰ ਦਿਓ